ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ V S motor garage Barnala city ਵੱਲੋਂ। ਅੱਜ ਦੀ ਵਰਕ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਮਰੂਤੀ ਸੁਜ਼ੂਕੀ ਦੀ ਗੱਡੀ ਸਵਿਫਟ ਡਿਜ਼ਾਇਰ, ਜਿਹਦਾ bonnet, headlight, fender, front bumper, radiator, condenser, ਜਾਲੀਆਂ, ਫੌਗ ਲੈਂਪ, ਵੈਜ਼ਲ ਸਭ ਕੁਝ ਇੱਕ ਅਵਾਰਾ ਪਸ਼ੂ ਦੇ ਨਾਲ ਟਕਰਾਉਣ ਕਰਕੇ ਡੈਮੇਜ ਹੋ ਗਿਆ ਸੀਗਾ। ਬਾਈ ਦੀ ਬੇਧਿਆਨੀ ਦੇ ਵਿੱਚ ਗੱਡੀ ਦਾ ਇੰਸ਼ੋਰੈਂਸ ਮਿਸ ਹੋ ਚੁੱਕਿਆ ਸੀ, ਜਿਹਦੇ ਕਾਰਨ ਇਹਨਾਂ ਨੂੰ ਸਾਰਾ ਕੰਮ ਆਪਣੀ ਜੇਬ ਦੇ ਵਿੱਚੋਂ ਕਰਵਾਉਣਾ ਪਿਆ। ਪੁਆਇੰਟ ਨੂੰ ਨੋਟ ਕਰਿਓ, ਕਦੇ ਵੀ ਆਪਣੀ ਗੱਡੀ ਦਾ ਜਿਹੜਾ ਇੰਸ਼ੋਰੈਂਸ ਆ ਉਹਦੀ ਡੇਟ ਮਿਸ ਨਾ ਹੋਣ ਦਿਓ, ਖਤਮ ਹੋਣ ਤੋਂ ਪਹਿਲਾਂ ਉਸ ਨੂੰ ਦੁਬਾਰਾ ਰੀਨਿਊ ਕਰਵਾਵੋ। ਗੱਡੀ ਦਾ ਜਿਹੜਾ ਪਹਿਲਾਂ ਬੰਪਰ ਦਾ ਮਾਡਲ ਸੀਗਾ, ਉਹਨੂੰ ਆਪਾਂ ਚੇਂਜ ਕਰਕੇ ਉੱਪਰਲੇ ਮਾਡਲ ਦੇ ਵਿੱਚ ਕਨਵਰਟ ਕੀਤਾ ਗਾ, ਕਿਉਂਕਿ ਸਭ ਕੁਝ ਮੂਹਰੋਂ ਡੈਮੇਜ ਹੋ ਗਿਆ ਸੀ, ਨਵਾਂ ਤਾਂ ਪੈਣਾ ਹੀ ਸੀਗਾ। ਕਸਟਮਰ ਨੇ ਡਿਸੀਜਨ ਲਿਆ ਵੀ ਕਿਉਂ ਨਾ ਆਪਾਂ ਗੱਡੀ ਨੂੰ ਉੱਪਰਲੇ ਮਾਡਲ ਦੇ ਵਿੱਚ ਕਨਵਰਟ ਕਰੀਏ, ਜਿਹੜੀ ਕਿ ਪਹਿਲਾਂ ਵਾਲੇ ਮਾਡਲ ਦੇ ਨਾਲੋਂ ਹੁਣ ਵਾਲਾ ਮਾਡਲ ਜਿਹੜਾ ਬੰਪਰ ਦਾ ਬਹੁਤ ਹੀ ਸੋਹਣਾ ਲੱਗਦਾ ਗਾ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਕਲਰ ਦਾ ਕੰਮ ਬਹੁਤ ਸੋਹਣਾ ਹੋਇਆ, ਕਲਰ ਦੀ ਮੈਚਿੰਗ ਫਿਨਿਸ਼ਿੰਗ ਬਹੁਤ ਹੀ ਸੋਹਣੀ ਹੋਈ ਆ, ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। Thank you ਆ ਉਹਨਾਂ ਭਰਾਵਾਂ ਦਾ ਜਿਹੜੇ ਸਪੋਰਟ ਕਰਦੇ ਨੇ ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ, ਤੇ ਜਿਨ੍ਹਾਂ ਨੇ ਆਪਣੇ ਪੇਜ ਨੂੰ ਫੋਲੋ ਕੀਤਾ ਹੋਇਆ। ਜਿਹੜੇ ਫੋਲੋ ਕਰਨ ਤੋਂ ਰਹਿੰਦੇ ਨੇ, ਉਹ ਵੀ ਮੇਰਾ ਭਰਾ ਆਪਣੇ ਪੇਜ ਨੂੰ ਕਰ ਲਿਓ ਫੋਲੋ ਤੇ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰ ਦਿਓ, ਤਾਂ ਜੋ ਕਿ ਉਹਨਾਂ ਕਸਟਮਰਾਂ ਤੱਕ ਪਹੁੰਚ ਸਕੇ ਜਿਹੜੇ ਸੋਹਣਾ ਕੰਮ ਕਰਵਾਉਣ ਦੇ ਚਾਹਵਾਨ ਹੁੰਦੇ ਨੇ। ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਸਤਿ ਸ਼੍ਰੀ ਅਕਾਲ।